ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ Guru Nanak Dev Ji ਮਹਾਰਾਜ ਉਹ ਇਲਾਕੇ ਵਿੱਚ ਪਹੁੰਚੇ ਆ, ਉਹ ਦੇਸ਼ ਵਿੱਚ ਜਿਹਨੂੰ ਕਸ਼ਮੀਰ ਕਹਿੰਦੇ ਆ, ਇੱਕ ਨਗਰ ਦੇ ਲਾਗੇ ਪਹਾੜ ਵੇਖਿਆ, ਉਹਦੇ ਤੇ ਮਹਾਰਾਜ ਸਜ ਗਏ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕੀਰਤਨ ਕਰ ਰਹੇ ਆ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਜੀ ਤੇ ਸੱਚੇ ਪਾਤਸ਼ਾਹ, ਉਹ ਦੇਖੋ ਸਾਹਮਣੇ ਕੋਈ ਦੁੰਬਿਆਂ ਨੂੰ ਚਰਾ ਰਿਹਾ ਆਜੜੀ ਇੱਧਰ ਨੂੰ ਹੀ ਆ ਰਿਹਾ ਹੈ। ਦੁੰਬੇ ਜਿਹੜੇ ਹੁੰਦੇ ਆ ਭੇਡਾਂ ਬੱਕਰੀਆਂ, ਸਾਰਿਆਂ ਨੂੰ ਚਰਾਉਂਦਾ ਚਰਾਉਂਦਾ ਇੱਕ ਆਜੜੀ ਉੱਥੇ ਆ ਕੇ ਬੜੇ ਹੈਰਾਨ ਹੋ ਕੇ ਕਹਿਣ ਲੱਗਾ ਬਚਨ, ਤੁਸੀਂ ਕੌਣ ਹੋ ਜਿਹੜੇ ਉਜਾੜ ਦੇ ਵਿੱਚ ਬੈਠੇ ਹੋ? ਕਿਤੇ ਕੋਈ ਚੋਰ ਤਾਂ ਨਹੀਂ? ਕਿਹਦਾ ਮਾਲ ਲੁੱਟਣਾ? ਕੀ ਕਰ ਰਹੇ ਹੋ ਇੱਥੇ ਬੈਠੇ? ਇਸ ਕਰਕੇ ਨਾ ਥੋੜ੍ਹਾ ਜਿਹਾ ਪਰਦੇਸੀ ਜਾਣ ਕੇ ਰੋਹ ਮਾਰ ਕੇ ਥੋੜ੍ਹਾ ਜਿਹਾ ਕਹਿਣ ਲੱਗਾ ਹੈ, ਜੇ ਤੁਸੀਂ ਸੱਚੇ ਫਕੀਰ ਹੁੰਦੇ ਨਗਰ ਦੇ ਵਿੱਚ ਭਿੱਖਿਆ ਮੰਗਣ ਜਾਂਦੇ, ਘਰਾਂ ਤੋਂ ਮੰਗ ਮੰਗ ਕੇ ਖਾਂਦੇ, ਕਿਉਂਕਿ ਫਕੀਰਾਂ ਦੀ ਨਿਸ਼ਾਨੀ ਇਹ ਹੈ। ਤੁਸੀਂ ਮੈਨੂੰ ਕੋਈ ਡਾਕੂ ਲੁਟੇਰੇ ਲੱਗਦੇ ਹੋ ਜਿਹੜੇ ਇੱਥੇ ਬੈਠ ਕੇ ਨਾਟਕ ਚੇਟਕ ਕਰ ਰਹੇ ਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਆਖਿਆ, ਤੁਸੀਂ ਸੱਚੇ ਫਕੀਰ ਨਹੀਂ ਹੋ ਸਕਦੇ। ਇਹ ਜਿਹੜੀ ਕਥਾ ਹੈ ਭਾਈ ਬਾਲਾ ਜੀ ਉਹ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੁਣਾ ਰਹੇ ਆ ਕਿ ਗੁਰੂ ਜੀ ਤਾਂ ਪਹਾੜਾਂ ਦੀ ਸੈਰ ਕਰਦੇ, ਔਖੇ ਰਸਤਿਆਂ ਤੋਂ ਚੱਲਦੇ ਹੋਏ ਅਸੀਂ, ਮੈਂ, ਭਾਈ ਮਰਦਾਨਾ ਸਾਰੇ ਕਸ਼ਮੀਰ ਪਹੁੰਚੇ ਹਾਂ। ਆਜੜੀ ਸਾਨੂੰ ਦੇਖ ਕੇ ਗੁੱਸੇ 'ਚ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਮੁਸਕਰਾਏ ਆ, ਕਹਿਣ ਲੱਗੇ, ਭਾਈ ਤੈਨੂੰ ਏਡੀ ਚਿੰਤਾ ਕਿਹੜੀ ਗੱਲ ਦੀ ਹੈ? ਤੂੰ ਆਪਦੇ ਦੁੰਬੇ ਚਾਰਨ ਆਇਆ, ਇਹ ਭੇਡਾਂ ਬੱਕਰੀਆਂ ਚਰਾਉਣ ਆਇਆ, ਇਹਨਾਂ ਨੂੰ ਛੱਡ ਕੇ ਆ ਗਿਆ। ਜਾ ਕੇ ਭਾਈ ਜਿਹੜਾ ਤੇਰੇ ਮਾਲਕ ਨੇ ਤੈਨੂੰ ਕੰਮ ਦਿੱਤਾ ਉਹਨੂੰ ਸੰਭਾਲ। ਸਾਨੂੰ ਮਾਲਕ ਨੇ ਜਿਹੜੇ ਕੰਮ ਲਾਇਆ ਹੈ ਜੀ, ਅਸਾਂ ਉਹ ਕਰ ਰਹੇ ਹਾਂ। ਤੇਰੇ ਦਿਲ ਵਿੱਚ ਦਇਆ ਨਹੀਂ ਆਈ ਕਿ ਪਰਦੇਸੀਆਂ ਦੀ ਸੇਵਾ ਕਰ ਲਾਂ, ਉਲਟਾ ਤੂੰ ਤੂਹਮਤ ਲਾਉਣਾ ਹੈ ਆਏ ਗਏ ਪਰਦੇਸੀਆਂ ਉੱਪਰ। ਇਸ ਤਰ੍ਹਾਂ ਤੈਨੂੰ ਨਹੀਂ ਕਰਨਾ ਚਾਹੀਦਾ। ਜਦੋਂ ਕੋਈ ਵੀ ਕਿਸੇ ਪਾਸਿਓਂ ਵੀ ਮਹਿਮਾਨ ਆਵੇ ਸਾਡੇ ਇਲਾਕੇ ਦੇ ਵਿੱਚ, ਸਾਨੂੰ ਤਾਂ ਉਹਦੀ ਸੇਵਾ ਕਰਨੀ ਚਾਹੀਦੀ ਆ। ਦਿਲ ਦੁਖਾਉਣ ਵਾਲੇ ਬਚਨ ਤੂੰ ਬੋਲ ਰਿਹਾ। ਬਹੁਰੋ ਕਹਿਤ ਦੇਖ ਕੈ ਬੈਨਾ, ਹਿਰਦੈ ਪਰਮੇਸ਼ਰ ਕੋ ਭੈ ਨਾ। ਤੇਰੇ ਹਿਰਦੇ ਦੇ ਅੰਦਰ ਦਇਆ, ਤਰਸ ਜਾਂ ਰੱਬ ਦਾ ਡਰ ਨਹੀਂ। ਜਿਨ੍ਹਾਂ ਨੂੰ ਖੁਦਾ ਦਾ, ਅੱਲਾ ਦਾ ਡਰ ਹੁੰਦਾ, ਉਹ ਕਦੇ ਸਖਤ ਬਚਨ ਨਹੀਂ ਬੋਲਦੇ ਹੁੰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਸਨਿਮਰ ਹੋ ਕੇ ਆਜੜੀ ਨੂੰ ਸਮਝਾਉਣਾ ਚਾਹਿਆ। ਇਹ ਸੁਣ ਕੇ ਆਜੜੀ ਉਹ ਪਾਸੇ ਚਲਾ ਗਿਆ ਜਿੱਥੇ ਉਹ ਦੁੰਬੇ ਚਰਨ ਲਈ ਛੱਡ ਕੇ ਆਇਆ ਸੀ ਆਪਦੇ।
ਇਹ ਦੁੰਬੇ ਦੇਖਣ ਨੂੰ ਤਾਂ ਭੇਡ ਵਰਗੇ ਹੁੰਦੇ ਆ ਸਾਧ ਸੰਗਤ ਜੀ, ਤੁਸੀਂ ਕਦੇ ਦੇਖਣਾ ਇਹਨਾਂ ਦੀ ਤਸਵੀਰ, ਪਰ ਹੁੰਦੇ ਭੇਡ ਤੋਂ ਬੜੇ ਰਾਜੀ ਨੇ। ਬੜੀ ਇਹਨਾਂ ਦੀ ਮਹਿੰਗੀ ਕੀਮਤ ਹੁੰਦੀ ਆ, ਬਹੁਤ ਜ਼ਿਆਦਾ। ਅੱਜ ਵੀ ਇਹ ਮਹਿੰਗੇ ਵਿਕਦੇ ਆ, ਕਿਸੇ ਖਾਸ ਇਲਾਕੇ ਵਿੱਚ ਇਹ ਹੁੰਦੇ ਆ। ਕਸ਼ਮੀਰ ਵਾਲੇ ਪਾਸੇ ਜ਼ਿਆਦਾ ਸੀਗੇ ਅਤੇ ਉੱਥੇ ਦੇ ਦੁੰਬੇ ਛੱਡੇ ਸੀਗੇ ਚਰਨ ਵਾਸਤੇ। ਜਦੋਂ ਜਾ ਕੇ ਦੇਖਿਆ ਉਹਨਾਂ ਨੂੰ, ਸਾਰੇ ਪ੍ਰਾਣਹੀਨ ਹੋ ਕੇ ਧਰਤੀ 'ਤੇ ਪਏ, ਸਾਰੇ ਦੁੰਬੇ ਮਰੇ ਪਏ ਆ। ਮੂਰਖ ਜਿਹੜਾ ਸੀ ਬਹੁਤ ਝੂਰਨ ਲੱਗਾ, ਹਿਰਦੇ ਵਿੱਚ ਬੜੀ ਚਿੰਤਾ ਹੋਈ ਆ। ਫਿਰ ਹਿਰਦੇ ਵਿੱਚ ਇੱਕ ਗੱਲ ਆਈ ਵੀ ਖੌਰੇ ਇਹ ਨਾ ਹੋਵੇ ਮੈਂ ਜਿਹੜੇ ਸੰਤ ਆਏ ਹੋਏ ਆ ਬਾਹਰ, ਜਿਹੜੇ ਪੱਥਰ 'ਤੇ ਬੈਠ ਕੇ ਕੋਈ ਕੋਈ ਗਾ ਰਹੇ ਆ ਕੁਝ ਨਾ ਕੁਝ ਆਪਦਾ ਸੰਗੀਤ, ਮੈਂ ਇਹਨਾਂ ਨੂੰ ਕਪਟੀ ਕਿਹਾ, ਲੁਟੇਰੇ ਕਿਹਾ, ਡਾਕੂ ਕਿਹਾ, ਧਾੜਵੀ ਕਿਹਾ, ਕਿਤੇ ਇਹਨਾਂ ਸੰਤਾਂ ਦਾ ਮੈਨੂੰ ਸਰਾਪ ਤਾਂ ਨਹੀਂ ਲੱਗ ਗਿਆ। ਮੈਂ ਸੰਤਾਂ ਨੂੰ ਬੜੇ ਕੌੜੇ ਬਚਨ ਕਹੇ ਆ, ਉਹਨਾਂ ਨੂੰ ਦੁਖੀ ਕਰਕੇ ਮੈਨੂੰ ਲੱਗਦਾ ਇਹ ਫਲ ਪਾਇਆ, ਇੰਨੇ ਦੁੰਬੇ ਇਕੱਠੇ ਕਿਵੇਂ ਮਰ ਸਕਦੇ ਆ। ਨਿਰਣਾ ਕਰਕੇ ਗੱਲ ਮਨ ਦੇ ਵਿੱਚ ਪੱਕੀ ਉਹਦੇ ਆ ਗਈ ਆ ਵੀ ਹਾਂ ਇਹ ਮੇਰੀ ਗਲਤੀ ਆ। ਬੜਾ ਦੁਖੀ ਹੋ ਗਿਆ। ਫਿਰ ਹੁਣ ਮਨ ਦੇ ਵਿੱਚ ਬੜਾ ਸੋਚਣ ਲੱਗਾ ਕਿ ਇਹ ਜਿਹੜੇ ਮਾਲਕ ਹਨ ਮੇਰੇ, ਜਿਹਦੇ ਦੁੰਬੇ ਮੈਂ ਚਰਾਉਣ ਲਈ ਲੈ ਕੇ ਆਇਆ ਸੀ, ਉਹਨਾਂ ਨੂੰ ਜਾ ਕੇ ਮੈਂ ਕੀ ਕਹੂੰਗਾ, ਉਹ ਮੇਰੇ ਪਰਿਵਾਰ ਨੂੰ ਬੰਨ੍ਹ ਲੈਣਗੇ, ਇੰਨਾ ਪੈਸਾ ਮੈਂ ਕਿੱਥੇ ਦੇ ਦੂੰਗਾ, ਇਹਨਾਂ ਦੀ ਮਹਿੰਗੀ ਕੀਮਤ ਹੁੰਦੀ ਆ, ਉਹਨਾਂ ਪਾਸੋਂ ਮੇਰਾ ਕੌਣ ਛੁਟਕਾਰਾ ਕਰਵਾਵੇਗਾ। ਭੱਜਿਆ ਦੌੜਿਆ, ਮਹਾਰਾਜ ਜੀ ਜਿੱਥੇ ਕੀਰਤਨ ਕਰ ਰਹੇ ਆ, ਭਾਈ ਬਾਲਾ ਜੀ ਕਹਿੰਦੇ ਉੱਥੇ ਆ ਗਿਆ ਸੱਚੇ ਪਾਤਸ਼ਾਹ। ਹੁਣ ਇਸ ਵਾਰੀ ਆਕੜ ਨਾਲ ਨਹੀਂ ਬੋਲਿਆ, ਸੀਸ ਝੁਕਾਇਆ, ਕਾਫੀ ਦੇਰ ਸਿਰ ਨੂੰ ਚਰਨਾਂ 'ਤੇ ਲਾਈ ਰੱਖਿਆ, ਉੱਠਿਆ ਨਹੀਂ। ਗੁਰੂ ਨਾਨਕ ਸਾਹਿਬ ਜੀ ਦੇ ਕਦਮਾਂ ਉੱਪਰ ਆਪਣਾ ਮਸਤਕ ਰੱਖ ਕੇ ਉੱਠ ਨਹੀਂ ਸੀ ਰਿਹਾ। ਗੁਰੂ ਜੀ ਕਹਿਣ ਲੱਗੇ, ਭਾਈ ਕੀ ਹੋ ਗਿਆ? ਕੋ ਕਾਰਜ ਬਿਗਰੋ ਹੈ ਤੇਰੋ, ਕਿਹੜਾ ਕੰਮ ਤੁਹਾਡਾ ਵਿਗੜ ਗਿਆ ਜੋ ਇੰਨੇ ਡਰ ਕੇ ਮੁੜ ਰਹੇ ਹੋ? ਕਹਿਣ ਲੱਗਾ, ਸੰਤ ਜੀ ਮੈਨੂੰ ਮਾਫ ਕਰ ਦਿਓ, ਤੁਸੀਂ ਤਾਂ ਅੰਤਰਜਾਮੀ ਹੋ ਜੀ, ਸਭ ਕੁਝ ਜਾਣਦੇ ਹੋ, ਤਦ ਹੀ ਆਪ ਨੇ ਪੁੱਛਿਆ ਹੈ। ਮੈਂ ਦੀਨ ਹੋ ਕੇ ਕਹਿਣਾ, ਬਹੁਤ ਅਚਰਜ ਹੋ ਗਿਆ ਮਹਾਰਾਜ ਜੀ, ਬੜੀ ਵੱਡੀ ਗੱਲ ਹੋ ਗਈ ਆ। ਮੈਂ ਦੁੰਬਿਆਂ ਦਾ ਚਰਵਾਹਾ ਹਾਂ, ਉਹਨਾਂ ਨੂੰ ਛੱਡ ਕੇ ਤੁਹਾਡੇ ਕੋਲ ਆਇਆ ਸੀ, ਤੁਹਾਨੂੰ ਕਠੋਰ ਬਚਨ ਬੋਲੇ, ਦੇਖੋ ਜੀ ਮੇਰੇ ਸਾਰੇ ਦੁੰਬੇ ਮਰ ਗਏ ਆ। ਮਹਾਰਾਜ ਇਹ ਤਾਂ ਬੜੇ ਮਹਿੰਗੇ ਹੁੰਦੇ ਆ, ਇਹ ਮੇਰੇ ਨਹੀਂ ਸੀ, ਮੈਂ ਕਿਸੇ ਦੇ ਚਰਾਉਣ ਲੈ ਕੇ ਆਉਂਦਾ ਸੀ ਦੁੰਬੇ, ਉਹ ਮਾਲਕ ਨੂੰ ਮੈਂ ਕੀ ਕਹੂੰਗਾ? ਜਿਹੜੀ ਮੈਥੋਂ ਗਲਤੀ ਹੋਈ ਆ, ਜੋ ਮੈਂ ਮਾੜੇ ਬਚਨ ਆਖੇ ਆ, ਉਹ ਮੈਨੂੰ ਬਖਸ਼ ਲਓ ਜੀ। ਤੁਸੀਂ ਖਿਮਾ ਰੂਪ ਬੜੇ ਕਿਰਪਾਲੂ ਸਾਧੂ ਜਾਨੋ, ਜੇ ਮੈਂ ਘਰ ਜਾਊਂਗਾ ਮਾਲਕ ਮੈਨੂੰ ਫੜ ਲੈਣਗੇ, ਮੈਂ ਭੱਜੂੰਗਾ ਮੇਰੇ ਪਰਿਵਾਰ ਨੂੰ ਫੜ ਕੇ ਸਜ਼ਾ ਦੇਣਗੇ।
ਜਿੰਨਾ ਸਮਾਂ ਮੈਂ ਦੁੰਬਿਆਂ ਦੀ ਕੀਮਤ ਅਦਾ ਨਹੀਂ ਕਰੂੰਗਾ, ਬੰਨ੍ਹ ਲੈਣਗੇ ਉਹਨਾਂ ਨੂੰ, ਮੇਰੇ ਜਾਣ ਵਾਸਤੇ ਹੁਣ ਕੋਈ ਵੀ ਥਾਂ ਨਹੀਂ ਬਚੀ, ਇੱਕ ਆਪ ਜੀ ਦੀ ਸ਼ਰਨ ਬਚੀ ਆ, ਉਹ ਮੈਂ ਆ ਗਿਆ। ਇੱਕ ਤਾਂ ਮੇਰੀ ਨੌਕਰੀ ਗਈ, ਦੂਜਾ ਮਾਲਕ ਤੋਂ ਝਿੜਕਾਂ ਗਾਲਾਂ ਪੈਣਗੀਆਂ, ਮੇਰਾ ਪਰਿਵਾਰ ਵੀ ਵਿੱਚ ਹੀ ਸਜ਼ਾ ਭੋਗੇਗਾ। ਮਹਾਰਾਜ ਜੀ ਨੇ ਜਦੋਂ ਬਚਨ ਸੁਣਿਆ, ਗੁਰੂ ਜੀ ਕਹਿਣ ਲੱਗੇ, ਭਾਈ ਕੋਈ ਤੈਨੂੰ ਕਿਸੇ ਪ੍ਰਕਾਰ ਦੀ ਚਿੰਤਾ ਕਰਨ ਦੀ ਲੋੜ ਨਹੀਂ, ਦਿਲ ਦੇ ਵਿੱਚ ਦਇਆ ਲੈ ਕੇ ਆਓ, ਦਿਲ ਦੇ ਵਿੱਚ ਤਰਸ ਲੈ ਕੇ ਆਓ, ਥੋੜ੍ਹਾ ਜਿਹਾ ਮੁਸਕਰਾ ਕੇ ਕੋਮਲ ਬਚਨ ਕਹੇ ਤੇ ਅੱਲਾ ਦਾ ਨਾਮ ਲਓ, ਜਿੱਥੇ ਤੁਹਾਡੇ ਦੁੰਬੇ ਮਰੇ ਪਏ ਆ ਉੱਥੇ ਚੱਲ ਕੇ ਜਾਓ। ਮੁਖ ਤੋਂ ਇਹ ਸ਼ਬਦ ਕਹਿਣਾ ਜਾ ਕੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੁਖ ਨਾਮ ਉਚਰਿਐ, ਦੁੰਬੇ ਸਰਬ ਜਿਵਾਏ ਉਠਰਿਐ। ਜਦੋਂ ਤੂੰ ਵਾਹਿਗੁਰੂ ਕਹੇਂਗਾ ਸਾਰੇ ਦੁੰਬੇ ਜੀ ਕੇ ਉੱਠ ਪੈਣਗੇ, ਜਿੰਦਾ ਹੋ ਜਾਣਗੇ। ਗੁਰੂ ਦੇ ਬਚਨ ਸੁਣ ਕੇ ਖੁਸ਼ ਹੋਇਆ, ਬੰਦਨਾ ਕਰਕੇ ਚਲਾ ਗਿਆ। ਵਾਹਿਗੁਰੂ ਕਹਿ ਦਿੱਤਾ। ਪੜ੍ਹਿਆ ਲਿਖਿਆ ਤਾਂ ਨਹੀਂ ਸੀ, ਅਨਪੜ੍ਹ ਸੀ, ਪਰ ਵਾਹਿਗੁਰੂ ਮੰਤਰ ਐਸਾ ਹੈ ਜਿਹੜਾ ਵੀ ਇਹਨੂੰ ਜਪਦਾ ਹੈ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਅਨਪੜ੍ਹ ਬੰਦਾ ਵੀ ਵਾਹਿਗੁਰੂ ਕਹਿ ਲੈਂਦਾ। ਸੁਣ ਲਿਆ ਮਹਾਰਾਜ ਤੋਂ ਸ਼ਬਦ, ਵਾਹਿਗੁਰੂ ਕਿਹਾ, ਸਾਰੇ ਹੀ ਜਿੰਦਾ ਹੋ ਗਏ ਜੀ। ਜਿੰਨੇ ਦੁੰਬੇ ਮਰੇ ਪਏ ਸੀ, ਉੱਠ ਕੇ ਆਪਦਾ ਭੋਜਨ ਜਿਹੜਾ ਉਹਨਾਂ ਦਾ ਹੁੰਦੇ ਆ, ਉਹ ਘਾਹ ਵਗੈਰਾ ਖਾਣ ਲੱਗੇ ਆ, ਸਾਰੇ ਚਰਨ ਲੱਗ ਪਏ ਆ। ਬਹੁਤ ਅਚਰਜ ਵੇਖਿਆ, ਬੜਾ ਹੈਰਾਨ ਹੋ ਗਿਆ। ਦੁੰਬਿਆਂ ਨੂੰ ਉੱਥੇ ਛੱਡ ਕੇ ਸੁੱਖਾਂ ਦੇ ਦਾਤੇ ਬਾਬਾ ਨਾਨਕ ਜੀ ਕੋਲ ਆ ਗਿਆ। ਕਹਿੰਦਾ, ਮਹਾਰਾਜ ਜੀ, ਸੰਤ ਜੀ, ਹੁਣ ਮੈਂ ਕਿਤੇ ਨਹੀਂ ਜਾਵਾਂਗਾ, ਤੁਹਾਡੇ ਚਰਨਾਂ ਦੀ ਸੇਵਾ ਕਰਾਂਗਾ। ਗੁਰੂ ਮਹਾਰਾਜ ਨੂੰ ਕਹਿ ਰਹੇ ਆ, ਪਰ ਉਹ ਆਪਦੇ ਘਰ ਨਹੀਂ ਗਿਆ। ਭਈ ਭੋਰ ਦੁੰਬਨ ਕੇ ਮਾਲਕ, ਸਾਰੀ ਰਾਤ ਸਤਿਗੁਰ ਦੀ ਸੇਵਾ ਵਿੱਚ ਲੱਗਾ ਰਿਹਾ। ਸਵੇਰ ਹੋ ਗਈ ਆ। ਹੁਣ ਦੁੰਬਿਆਂ ਦਾ ਮਾਲਕ ਕਹਿੰਦਾ, ਆਜੜੀ ਭੇਜਿਆ ਸੀਗਾ, ਮੁੜਿਆ ਹੀ ਨਹੀਂ, ਕਿਤੇ ਕੋਈ ਜੰਗਲੀ ਜਾਨਵਰ ਤਾਂ ਨਹੀਂ ਖਾ ਗਿਆ ਉਹਨੂੰ। ਇਸ ਤਰ੍ਹਾਂ ਸੋਚ ਰਿਹਾ ਵੀ ਕਿਤੇ ਸ਼ੇਰ ਨੇ ਆ ਕੇ ਹਮਲਾ ਕਰਤਾ ਹੋਵੇ, ਨਾਲੇ ਦੁੰਬੇ ਮਾਰਤੇ ਹੋਣਗੇ, ਨਾਲੇ ਉਹਨੂੰ ਨਿਗਲ ਗਿਆ ਹੋਵੇਗਾ, ਖਾ ਗਿਆ ਹੋਵੇਗਾ। ਜੰਗਲ ਵਿੱਚ ਆ ਕੇ ਉਹਨੂੰ ਲੱਭਣ ਲੱਗੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਕੁਝ ਮਨੁੱਖ ਆ ਗਏ ਲੱਭਦੇ ਲੱਭਦੇ। ਆਜੜੀ ਉੱਥੇ ਬੈਠਾ, ਉਹਨੂੰ ਵੇਖ ਕੇ ਕਹਿਣ ਲੱਗੇ, ਮੂਰਖਾ, ਤੂੰ ਇਹ ਥਾਂ ਤੇ ਬੈਠਾ ਕੀ ਕਰ ਰਿਹਾ? ਸਾਰੇ ਦੁੰਬੇ ਕਿੱਥੇ ਗਏ ਆ? ਕਿਤੇ ਗਵਾ ਤਾਂ ਨਹੀਂ ਦਿੱਤੇ ਜਾਂ ਲੁਕੋਤੇ ਹੋਣ, ਫੜ ਕੇ ਤੈਨੂੰ ਬਹੁਤ ਮਾਰਾਂਗੇ। ਉਹ ਮਾਲਕ ਦੇ ਭੇਜੇ ਆਦਮੀ ਆ ਕੇ ਇਸ ਤਰ੍ਹਾਂ ਬੋਲ ਰਹੇ ਆ, ਦੱਸ ਕਿੱਥੇ ਆ ਦੁੰਬੇ ਸਾਡੇ? ਆਜੜੀ ਹੱਥ ਜੋੜ ਕੇ ਕਹਿਣ ਲੱਗਾ, ਹੌਲੀ ਬੋਲੋ, ਸਹਿਜ ਬੋਲੋ, ਮਾੜੇ ਬਚਨ ਨਾ ਬੋਲੋ, ਇਹ ਸੰਤ ਮਹਾਂਪੁਰਖ ਨੇ, ਇਹਨਾਂ ਦੇ ਨੇੜੇ ਮੈਂ ਕੱਲ੍ਹ ਆਇਆ ਸੀ, ਮੈਂ ਕਠੋਰ ਬਚਨ ਬੋਲੇ ਸੀ, ਬੇਅਦਬੀ ਕੀਤੀ ਸੀ ਇਹਨਾਂ ਦੀ, ਸਾਰੇ ਦੁੰਬੇ ਮੇਰੇ ਮਰ ਗਏ ਆ। ਕੱਲ੍ਹ ਦੀ ਗੱਲ ਆ, ਮੈਂ ਇਹਨਾਂ ਦੇ ਪਾਸ ਆਇਆ, ਬੇਨਤੀ ਕੀਤੀ, ਇਹਨਾਂ ਨੇ ਬਹੁਤ ਸੁੰਦਰ ਬਚਨ ਕਹੇ ਆ, ਮੈਨੂੰ ਕੋਈ ਮੰਤਰ ਦਿੱਤਾ, ਉਹ ਮੰਤਰ ਮੈਂ ਜਪਿਆ, ਮਰੇ ਦੁੰਬੇ ਜਿੰਦਾ ਹੋ ਗਏ। ਸੁਣਤ ਸੰਤ ਇਨ ਬਚਨ ਉਚਾਰੇ, ਵਾਹਿਗੁਰੂ ਕਹਿ ਲੇਹੋ ਜਿਵਾਰੇ। ਤੇ ਜਦੋਂ ਮੈਂ ਵਾਹਿਗੁਰੂ ਕਿਹਾ, ਇਹਨਾਂ ਦੇ ਦੱਸੀ ਵਿਧੀ ਮੁਤਾਬਕ ਦੁੰਬੇ ਮਰੇ ਸੀ, ਸਾਰੇ ਜੀਵਤ ਹੋ ਗਏ। ਇਹ ਖੁਦਾ ਦੀ ਮੂਰਤ ਆ, ਕੋਈ ਸਾਧੂ ਜਨ ਆਏ ਆ, ਪਰਦੇਸੀ ਨੇ, ਹੁਣ ਮੈਂ ਇਹਨਾਂ ਕੋਲ ਰਹਿ ਕੇ ਸੇਵਾ ਕਰ ਰਿਹਾ, ਇਹਨਾਂ ਦਾ ਸਾਥ ਨਹੀਂ ਛੱਡਿਆ ਜਾ ਸਕਦਾ। ਤੁਹਾਡੇ ਦੁੰਬੇ ਚਾਰਨੇ ਛੱਡ ਦਿੱਤੇ ਆ, ਜਾਓ ਜੰਗਲ ਵਿੱਚ ਜਾ ਕੇ ਉਹਨਾਂ ਨੂੰ ਲੱਭ ਲਓ, ਮੇਰੇ ਤੇ ਭਰੋਸਾ ਹੁਣ ਛੱਡ ਦਿਓ, ਥੋੜ੍ਹਾ ਅੱਗੇ ਜਾਓ, ਜੰਗਲ ਵਿੱਚੋਂ ਲੱਭ ਲਓ ਆਪਦੇ ਇਹ ਦੁੰਬਿਆਂ ਨੂੰ, ਆਪਦਾ ਮਾਲ ਸੰਭਾਲ ਲਓ। ਸਾਰੇ ਬੜੇ ਹੈਰਾਨ ਹੋਏ, ਉਹਨਾਂ ਨੂੰ ਲੱਗਾ ਵੀ ਸੱਚ ਕਹਿ ਰਿਹਾ। ਸਾਰਿਆਂ ਨੇ ਫਿਰ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਬੰਦਨਾ ਕੀਤੀ। ਫਿਰ ਆਪਦੇ ਦੁੰਬਿਆਂ ਨੂੰ ਖੋਜਣ ਵਾਸਤੇ ਜੰਗਲ ਵਿੱਚ ਚਲੇ ਗਏ ਆ। ਫਿਰ ਦੁੰਬੇ ਲੈ ਕੇ ਨਗਰੀ 'ਚ ਆ ਗਏ ਆ। ਗੁਰੂ ਜੀ ਦਾ ਜਸ ਬਹੁਤ ਵੱਧ ਗਿਆ ਕਸ਼ਮੀਰ ਦੇ ਵਿੱਚ। ਸਾਰੇ ਕਸ਼ਮੀਰੀ ਪਹਾੜੀ ਲੋਕ ਮਿਲ ਕੇ ਗੁਰੂ ਮਹਾਰਾਜ ਦੇ ਚਰਨੀ ਲੱਗੇ। ਭੇਟਾ, ਉਪਹਾਰ, ਗਰਮ ਬਸਤਰ ਆਦਿ ਚੀਜ਼ਾਂ ਭੇਡ ਦੀ ਉੱਨ ਦੀਆਂ ਜਿਹੜੀਆਂ ਬਣੀਆਂ ਹੁੰਦੀਆਂ ਨੇ, ਮਹਾਰਾਜ ਦੇ ਅੱਗੇ ਰੱਖ ਕੇ ਮੱਥਾ ਟੇਕਿਆ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇੱਥੇ ਫਿਰ ਇਹਨਾਂ ਉੱਪਰ ਦਇਆ ਕੀਤੀ। ਖੁਸ਼ੀ ਹੋਣ ਸ੍ਰੀ ਗੁਰ ਕੀ ਲਾਗੀ, ਪਾਹਲ ਲੇਨ ਲੱਗੇ ਵਡਭਾਗੀ। ਗੁਰੂ ਮਹਾਰਾਜ ਜੀ ਦੇ ਚਰਨਾਂ ਦੀ ਪਹੁਲ ਲਈ ਕਸ਼ਮੀਰੀਆਂ ਨੇ, ਪਹਾੜੀਆਂ ਨੇ ਆਪਣੇ ਮੁਖ ਤੋਂ ਸਤਿਗੁਰੂ ਦਾ ਸਿਮਰਨ ਕੀਤਾ। ਸਾਰੇ ਕਹਿਣ ਲੱਗੇ, ਭਾਈ ਮੰਤਰਾਂ ਚੋਂ ਮਹਾ ਮੰਤਰ ਵਾਹਿਗੁਰੂ ਮੰਤਰ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਉਹਨਾਂ ਦਾ ਦਰਸ਼ਨ ਕਰਕੇ ਸਾਰੇ ਨਿਹਾਲ ਹੋ ਗਏ, ਵਿਕਾਰ ਹਿਰਦੇ ਵਿੱਚੋਂ ਦੂਰ ਹੋ ਗਏ। ਗੁਰੂ ਜੀ ਫਿਰ ਉੱਥੋਂ ਪਹਾੜ ਤੋਂ ਉੱਠ ਕੇ ਨਗਰ ਦੇ ਵਿੱਚ ਚਲੇ ਗਏ, ਕਿਉਂਕਿ ਮਹਾਰਾਜ ਤਾਂ ਪਹਿਲਾਂ ਕਿਸੇ ਵੀ ਨਗਰ ਵਿੱਚ ਜਾਂਦੇ, ਜ਼ਿਆਦਾ ਕਰਕੇ ਬਾਹਰ-ਬਾਹਰ ਡੇਰਾ ਕਰਦੇ। ਹੁਣ ਬਿਲਕੁਲ ਕਸ਼ਮੀਰ ਦੇ ਅੰਦਰ ਚਲੇ ਗਏ ਆ। ਉੱਥੇ ਗੁਰੂ ਜੀ ਨੇ ਧਰਮਸਾਲ ਇੱਕ ਰਚੀ ਮਹਾਨੀ, ਇੱਕ ਧਰਮਸ਼ਾਲਾ ਬਣਵਾਈ, ਨਾਮ ਦੀ ਵਿਧੀ, ਇਸ਼ਨਾਨ ਦ੍ਰਿੜ ਕਰਵਾਇਆ ਵੀ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ। ਉਹ ਦੇਸ਼ ਵਿੱਚ ਸਿੱਖੀ ਮਾਰਗ ਨੂੰ ਚਲਾਇਆ। ਨਗਰ ਵਿੱਚ ਗੁਰੂ ਦੀ ਮਹਿਮਾ ਇਤਨੀ ਵੱਧ ਗਈ, ਜਿਹੜੇ ਸ਼ਬਦਾਂ ਦਾ ਗੁਰੂ ਜੀ ਉਚਾਰਨ ਕਰਦੇ ਉਹਨਾਂ ਨੂੰ ਉਹ ਲਿਖ ਲੈਂਦੇ ਸੀ ਕਸ਼ਮੀਰੀ। ਕਿੱਡੀ ਵੱਡੀ ਗੱਲ ਆ, ਉਦੋਂ ਦੇ ਲੋਕ ਕਲਮ ਦਵਾਤ ਲਿਆ ਕੇ ਜੋ ਮਹਾਰਾਜ ਸ਼ਬਦ ਪੜ੍ਹਦੇ ਲਿਖ ਲੈਂਦੇ, ਗੁਰੂ ਸਾਹਿਬ ਦੇ ਸ਼ਬਦਾਂ ਨੂੰ ਵਾਰ-ਵਾਰ ਯਾਦ ਕਰਦੇ, ਵਾਰ-ਵਾਰ ਅਭਿਆਸ ਕਰਦੇ, ਸ਼ਰਧਾ ਧਾਰਨ ਕਰਦੇ। ਉੱਥੇ ਇੱਕ pandit ਰਹਿੰਦਾ ਸੀਗਾ, ਚਤਰ pandit ਸੀਗਾ, ਬੜੀ ਵਿੱਦਿਆ ਉਹਨੇ ਪੜ੍ਹੀ ਹੋਈ ਸੀ, ਕਿਉਂਕਿ ਕਸ਼ਮੀਰ ਦੇ ਵਿੱਚ pandit ਬੜੇ ਲੋਕ ਰਹਿੰਦੇ ਸੀਗੇ, ਠੰਡਾ ਇਲਾਕਾ, ਪੜ੍ਹਾਈ ਪੜ੍ਹਨ ਵਾਸਤੇ ਵਧੀਆ ਸੀ।
ਲੋਕ ਇੱਥੇ ਕਿਤਾਬਾਂ ਦਾ, ਵੇਦਾਂ ਦਾ, ਸ਼ਾਸਤਰ, ਸਿਮਰਤੀਆਂ, ਕੁਰਾਨ, ਪੁਰਾਣ ਇਹਨਾਂ ਦਾ ਅਧਿਐਨ ਕਰਦੇ ਹੁੰਦੇ ਸੀ। ਉਹਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ ਆ। ਸੋਚਿਆ ਮੈਂ ਦਰਸ਼ਨ ਕਰਾਂ। ਉਹ ਦੋ ਊਠ ਲਏ ਉਹਨੇ, ਪੁਸਤਕਾਂ ਲੱਦੀਆਂ, ਕਿਤਾਬਾਂ ਲੱਦੀਆਂ। ਵੈਸੇ ਇਹਦਾ ਸੁਭਾਅ ਸੀ ਊਠਾਂ 'ਤੇ ਕਿਤਾਬਾਂ ਲੱਦ ਕੇ ਲੈ ਕੇ ਜਾਂਦਾ ਹੁੰਦਾ ਸੀ ਜਿੱਥੇ ਵੀ ਜਾਣਾ, ਪ੍ਰਭਾਵ ਪਾਉਣ ਲਈ। ਸਾਲਗ੍ਰਾਮ ਗਲ 'ਚ ਪਾਇਆ ਹੋਇਆ ਸੀਗਾ, ਸਰੀਰ ਉੱਤੇ ਬਾਰਾਂ ਤਿਲਕ ਲਾਏ ਹੋਏ ਸੀ, ਜਿਵੇਂ ਵੈਸ਼ਨਵ ਮੱਤ ਵਾਲੇ ਮੱਥੇ 'ਤੇ, ਕੰਠ 'ਤੇ, ਛਾਤੀ 'ਤੇ, ਪੇਟ 'ਤੇ, ਦੋਵਾਂ ਵੱਖੀਆਂ 'ਤੇ, ਦੋ ਮੋਢੇ ਹੋ ਗਏ, ਬਾਹਾਂ ਹੋ ਗਈਆਂ ਦੋਨੇ, ਤੇ ਇਹ ਲੱਕ 'ਤੇ ਤਿਲਕ ਲਾਉਂਦੇ ਆ। ਇੱਦਾਂ ਬਾਰਾਂ ਤਿਲਕ ਲਾਏ ਹੋਏ ਸੀ। ਪੂਰਾ ਵੈਸ਼ਨਵ ਮੱਤ ਵਾਲਾ ਸੀਗਾ। ਜਿੱਥੇ ਮਹਾਰਾਜ ਗੁਰੂ ਜੀ ਬੈਠੇ ਆ, ਉਹ ਪੰਡਤ ਚੱਲ ਕੇ ਉਹਨਾਂ ਪਾਸ ਆ ਗਿਆ। ਰਾਮ ਰਾਮ ਕਹਿ ਕੇ ਬੈਠ ਗਿਆ। ਮਨ ਦੇ ਵਿੱਚ ਵਿੱਦਿਆ ਦਾ ਬੜਾ ਘਮੰਡ ਸੀ ਕਿ ਦੋ ਊਠਾਂ ਮੇਰੇ, ਉਹਨਾਂ 'ਤੇ ਊਠਾਂ 'ਤੇ ਕਿਤਾਬਾਂ ਲੱਦੀਆਂ ਨੇ, ਲੱਦੀਆਂ ਹੀ ਨਹੀਂ ਕੇਵਲ ਮੈਂ ਪੜ੍ਹੀਆਂ ਵੀ ਨੇ। ਫਿਰ ਉਹਨੇ ਖੋਟੇ ਬਚਨ ਕਹੇ, ਕਹਿਣ ਲੱਗਾ, ਸੁਣਿਆ ਤੁਸੀਂ ਆਪਣਾ ਇਲਾਕਾ ਛੱਡ ਕੇ ਕਸ਼ਮੀਰ ਆਏ ਹੋ, ਇਹ ਤੁਸੀਂ ਉਲਟਾ ਕਰਮ ਕੀਤਾ ਹੈ, ਇਹ ਸਰੀਰ ਉੱਤੇ ਕਿਹੋ ਜਿਹੇ ਬਸਤਰ ਧਾਰਨ ਕੀਤੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਕਹਿਣ ਲੱਗਾ, ਸੁਣਿਆ ਜੇ ਕੋਈ ਤੁਹਾਨੂੰ ਮਾਸ ਦਾ ਪ੍ਰਸ਼ਾਦ ਦੇ ਦਿੰਦਾ ਹੈ ਤੁਸੀਂ ਉਹਨੂੰ ਜਿੰਦਾ ਕਰ ਦਿੰਦੇ ਹੋ ਕਿ ਮਾਸ ਖਾ ਵੀ ਲੈਂਦੇ ਹੋ? ਮਹਾਰਾਜ ਨੂੰ ਕਟਾਕਸ਼ ਦੇ ਤੌਰ 'ਤੇ ਪੁੱਛ ਰਿਹਾ ਵੀ ਸੁਣਿਆ ਮੈਂ ਤੁਹਾਡੇ ਬਾਰੇ, ਗੁਰੂ ਸਾਹਿਬ ਜੀ ਬਾਰੇ ਸੁਣੀਆਂ ਸੁਣਾਈਆਂ ਗੱਲਾਂ ਕਰਦਾ ਸੀ, ਪਰ ਇਹ ਜੁਗਨੂ ਸੂਰਜ ਦੀ ਮਹਿਮਾ ਨੂੰ ਨਹੀਂ ਸੀ ਜਾਣਦਾ। ਮਹਾਰਾਜ ਕਹਿਣ ਲੱਗੇ, ਪੰਡਤ ਜੀ, ਜਿਹਨੇ ਪੁਸਤਕਾਂ ਗ੍ਰੰਥ ਪੜ੍ਹੇ ਹੁੰਦੇ ਆ ਉਹਦੇ ਅੰਦਰ ਹਲੀਮੀ ਤੇ ਸ਼ਾਂਤੀ ਹੁੰਦੀ ਹੈ। ਬੈਠ ਤਾਂ ਜਾਓ ਪੰਡਤ ਜੀ, ਕੀ ਹੋ ਗਿਆ, ਕਿੱਡੀ ਕੁ ਗੱਲ ਹੋ ਗਈ, ਆਪਾਂ ਬੈਠ ਕੇ ਵਿਚਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਨੇ ਬੜੇ ਪ੍ਰੇਮ ਨਾਲ ਪੰਡਤ ਨੂੰ ਬਿਠਾਇਆ ਤੇ ਉੱਥੇ ਸ਼ਬਦ ਉਚਾਰਨ ਕੀਤਾ ਮਹਾਰਾਜ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਮਹਾਰਾਜ ਜੀ ਕਹਿਣ ਲੱਗੇ, ਦੇਖੋ ਪੰਡਤ ਜੀ, ਮਨੁੱਖ ਭਾਵੇਂ ਗ੍ਰੰਥ ਪੜ੍ਹ ਕੇ ਗੱਡਿਆਂ ਦੇ ਗੱਡੇ ਭਰ ਲਵੇ, ਭਾਵੇਂ ਪੁਸਤਕਾਂ ਦੇ ਢੇਰਾਂ ਦੇ ਢੇਰ ਪੜ੍ਹ ਲਵੇ, ਪਰ ਜੇ ਉਹ ਪੁਸਤਕਾਂ ਪੜ੍ਹ ਪੜ੍ਹ ਕੇ ਦੇਖੋ ਸਾਰੀ ਉਮਰ ਵੀ ਪੜ੍ਹਦਾ ਰਹੇ, ਹਰ ਸਵਾਸ ਨਾਲ ਕਿਤਾਬਾਂ ਪੜ੍ਹਦਾ ਰਹੇ, ਪਰ ਜੇ ਉਹ ਹੰਕਾਰ ਵਿੱਚ ਆ ਜਾਂਦਾ ਹੈ ਵੀ ਮੈਂ ਕਿਤਾਬਾਂ ਪੜ੍ਹੀਆਂ ਨੇ, ਸਾਰੀ ਵਿੱਦਿਆ ਉਹਦੀ ਵਿਅਰਥ ਹੀ ਹੋ ਜਾਂਦੀ ਆ। ਇਸ ਕਰਕੇ ਪੰਡਤ ਜੀ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਕੁਝ ਲੋਕ ਆ ਕਿਤਾਬਾਂ ਪੜ੍ਹ ਕੇ ਹੰਕਾਰ ਕਰਦੇ ਆ, ਬਹਿਸਬਾਜ਼ੀਆਂ ਜਿੱਤ ਲੈਂਦੇ ਆ, ਪਰ ਦੋਸਤ ਗਵਾ ਲੈਂਦੇ ਆ। ਇਹ ਕੇਵਲ ਇੱਕ ਗੱਲ ਆ, ਰੱਬ ਦਾ ਨਾਮ ਜਪੋ, ਬਾਕੀ ਸਾਰੀਆਂ ਚੀਜ਼ਾਂ ਹੰਕਾਰ ਦੇ ਵਿੱਚ ਇੱਕ ਤਰ੍ਹਾਂ ਦੀ ਝੱਖ ਮਾਰਨੀ ਹੋਈਆਂ, ਹੰਕਾਰ ਦੇ ਵਿੱਚ ਗਲਣ ਵਾਂਗ ਹੈ ਪੰਡਤ ਜੀ, ਬਿਨਾਂ ਸਤਿਗੁਰ ਤੋਂ ਮਾਰਗ ਹੱਥ ਨਹੀਂ ਆਉਂਦਾ।
ਕੁੰਜੀ ਬਗੈਰ ਬੰਦ ਹੋਇਆ ਤਾਲਾ ਖੁੱਲ੍ਹਦਾ ਨਹੀਂ, ਭਾਵੇਂ ਕੋਈ ਜਿੰਨੇ ਮਰਜ਼ੀ ਉਪਾਅ ਕਰੇ। ਜੇ ਪੂਰਨ ਸਤਿਗੁਰੂ ਜੀ ਮਿਲਦੇ ਆ, ਉਹ ਵੀ ਬੰਦੇ ਦੀ ਕਿਸਮਤ ਵੱਡੀ ਹੁੰਦੀ ਆ। ਸੱਚਾ ਗੁਰੂ ਮਿਲ ਜੇ, ਸੱਚ ਝੂਠ ਦਾ ਨਿਸਤਾਰਾ ਹੋ ਜਾਂਦਾ। ਕੀ ਰੱਖਣਾ, ਕੀ ਛੱਡਣਾ, ਕੀ ਮਨ ਦੇ ਵਿੱਚ ਵਿਕਾਰ ਨੇ, ਉਹਨਾਂ ਨੂੰ ਕਿਵੇਂ ਦੂਰ ਕਰਨਾ, ਸਾਰੀ ਸਮਝ ਪੈ ਕੇ ਮਨੁੱਖ ਮਨੁੱਖ ਬਣ ਜਾਂਦਾ, ਨਹੀਂ ਉਹਦੀਆਂ ਕਰਤੂਤਾਂ ਪਸ਼ੂਆਂ ਵਰਗੀਆਂ ਹੁੰਦੀਆਂ ਨੇ। ਪੰਡਿਤ ਜੀ, ਕੀ ਹੋ ਗਿਆ ਜੇਕਰ ਤੁਸੀਂ ਇਹ ਦੋ ਊਠਾਂ ਤੇ ਕਿਤਾਬਾਂ ਲੱਦ ਕੇ ਲੈ ਕੇ ਆਏ ਹੋ? ਜਿਵੇਂ ਊਠ ਦੀ ਪਿੱਠ ਉੱਪਰ ਕਿਤਾਬਾਂ ਲੱਦੀਆਂ ਨੇ, ਇਵੇਂ ਤੁਸੀਂ ਆਪਦੇ ਦਿਮਾਗ ਤੇ ਕਿਤਾਬਾਂ ਲੱਦੀਆਂ ਨੇ ਤੇ ਤੁਸੀਂ ਅਮਲ ਨਹੀਂ ਕਮਾਇਆ। ਮਨ ਦਾ ਭਰਮ ਮਿਟ ਜਾਂਦਾ, ਸ਼ਾਂਤੀ ਮਿਲ ਜਾਂਦੀ ਆ ਜੇ ਆਪਾਂ ਸੱਚੀ ਵਿੱਦਿਆ ਪੜ੍ਹੀ ਹੋਵੇ। ਪੰਡਿਤ ਜੀ ਸੁਣੋ, ਆਪਦੇ ਹਿਰਦੇ 'ਚ ਵਿਚਾਰ ਕਰੋ, ਜਦੋਂ ਤੱਕ ਮਨ ਵਿਸ਼ੇ ਵਿਕਾਰਾਂ 'ਚ ਫਸਿਆ, ਬਾਹਰਲੇ ਭੇਖ ਝੂਠੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਮਝਾਇਆ ਕਿ ਪਿਛਲੇ ਪੁੰਨਾਂ ਦਾ ਜਦੋਂ ਰੱਬ ਦੀ ਦਰਗਾਹ ਵਿੱਚ ਲੇਖਾ ਹੁੰਦਾ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤਾਂ ਸਾਰੇ ਸੱਚੇ ਸਤਿਗੁਰੂ ਦੇ ਦਿੱਤੇ ਹੋਏ ਸ਼ਬਦ ਸਿੱਖਿਆ ਨਾਲ ਨਿਭਦੀ ਆ, ਨਹੀਂ ਤਾਂ ਫਿਰ ਬੰਦੇ ਨੂੰ ਸਜ਼ਾ ਹੀ ਮਿਲਦੀ ਆ। ਇਹ ਉਪਦੇਸ਼ ਮਹਾਰਾਜ ਨੇ ਦਿੱਤਾ ਕਿ ਗੁਰੂ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਵਿੱਚ ਹਨੇਰਾ ਹੀ ਹੁੰਦਾ। ਸਤਿਗੁਰਾਂ ਦੇ ਬਚਨ ਸੁਣ ਕੇ ਮਹਾਰਾਜ ਦੇ ਪੰਡਿਤ ਕਹਿਣ ਲੱਗਾ, ਮੈਂ ਹੁਣ ਕੀ ਕਰਾਂ? ਗੁਰੂ ਜੀ ਨੇ ਆਖਿਆ, ਤੁਸੀਂ ਕੋਈ ਗੁਰੂ ਧਾਰਨ ਕਰੋ, ਫਿਰ ਤੁਹਾਨੂੰ ਮੁਕਤੀ ਮਿਲੇਗੀ, ਨਹੀਂ ਭਟਕਦੇ ਰਹੋਗੇ। ਪੰਡਿਤ ਕਹਿੰਦਾ, ਜੀ ਮੈਂ ਕਿਹੜੀ ਥਾਂ ਤੇ ਜਾਵਾਂ, ਕਿਹਨੂੰ ਆਪਦਾ ਗੁਰੂ ਬਣਾਵਾਂ, ਤੁਸੀਂ ਦੱਸ ਦਿਓ। ਮਹਾਰਾਜ ਕਹਿੰਦੇ, ਇਉਂ ਕਰੋ। ਉਹਨੂੰ ਪਰਖਣ ਵਾਸਤੇ ਮਹਾਰਾਜ ਨੇ ਆਖਿਆ, ਸਾਹਮਣੇ ਦਿਸ਼ਾ ਵਿੱਚ ਜਾਓ, ਉਹ ਸਾਹਮਣੇ ਪੱਛਮ ਦੇ ਵੱਲ ਚਲੇ ਜਾਓ, ਜਿੱਥੇ ਵੱਡੇ ਸੰਘਣੇ ਜੰਗਲ ਆ, ਉੱਥੇ ਚਾਰ ਸੰਤ ਬੈਠੇ ਆ, ਉਹਨਾਂ ਨੂੰ ਪੁੱਛੋ, ਤੁਹਾਨੂੰ ਦੱਸ ਦੇਣਗੇ। ਪੰਡਿਤ ਨੇ ਆਖਿਆ ਠੀਕ। ਉੱਠ ਕੇ ਚਲਾ ਗਿਆ ਉਹ ਪਾਸੇ, ਜਾ ਕੇ ਦੇਖਿਆ ਚਾਰ ਸੰਤ ਬੈਠੇ ਆ, ਹੱਥ ਜੋੜ ਕੇ ਬੰਦਨਾ ਕੀਤੀ ਆ, ਦੱਸੀ ਸਾਰੀ ਗੱਲ। ਸੰਤ ਸਾਰੇ ਉਹਦੀ ਗੱਲ ਸੁਣ ਰਹੇ ਆ ਤੇ ਸਾਰੀ ਗੱਲ ਸੁਣ ਕੇ ਕਹਿਣ ਲੱਗੇ, ਪੰਡਿਤ ਜੀ ਜਿਹਨੂੰ ਤੁਸੀਂ ਗੁਰੂ ਧਾਰਨ ਕਰਨਾ ਉਹ ਤਾਂ ਅਗਲੇ ਘਰ ਵਿੱਚ ਰਹਿੰਦੇ ਆ, ਜਾਓ ਥੋੜ੍ਹਾ ਅੱਗੇ ਤੇ ਅੱਗੇ ਜਾ ਕੇ ਆਪਦੇ ਗੁਰੂ ਨੂੰ ਮਿਲੋ। ਸੁਣ ਕੇ ਪੰਡਿਤ ਅੱਗੇ ਗਿਆ, ਇੱਕ ਘਰ ਸੀ, ਉੱਥੇ ਦੇਖਿਆ, ਪਰ ਉਹ ਘਰ ਦੇ ਵਿੱਚ ਕੋਈ ਆਦਮੀ ਨਹੀਂ ਸੀ। ਹੈਰਾਨ ਹੋ ਗਿਆ ਤੇ ਮੈਂ ਦੇਖੀ ਸੁੰਦਰ ਨਾਰੀ। ਉਹ ਘਰ ਦੇ ਵਿੱਚ ਤਾਂ ਇੱਕ ਬੜੀ ਖੂਬਸੂਰਤ ਔਰਤ ਸੀ, ਜਿਹੜੀ ਕਿ ਭੂਖਣ ਗਹਿਣਿਆਂ ਦੇ ਸ਼ਿੰਗਾਰ ਨਾਲ ਸ਼ਿੰਗਾਰੀ ਹੋਈ ਸੀ। ਕੇਸਰੀ ਰੰਗ ਦੇ ਉਹਨੇ ਕੱਪੜੇ ਪਹਿਨੇ ਹੋਏ ਆ, ਕੱਲੀ ਹੀ ਆਨੰਦ ਵਿੱਚ ਖਿੜੀ ਹੋਈ ਸੀ। ਪੰਡਿਤ ਨੇ ਹਿਰਦੇ ਵਿੱਚ ਅਨੁਮਾਨ ਲਾਇਆ, ਇਹ ਤਾਂ ਬੜੀ ਕਲਾਵਾਨ ਬੀਬੀ ਆ, ਕੋਈ ਬਹੁਤ ਜ਼ਿਆਦਾ ਸ਼ਕਤੀਵਾਨ ਜਾਪਦੀ ਆ। ਸਿਰ ਨਿਵਾਏ ਜਬ ਬੰਦਨ ਕੀਨੀ, ਤੈ ਪਨਹੀ ਇਨਹੇ ਸਿਰ ਦੀਨੀ। ਸੀਸ ਝੁਕਾ ਕੇ ਬੰਦਨਾ ਕੀਤੀ ਆ। ਉਹ ਬੀਬੀ ਨੇ ਕੀ ਕੀਤਾ, ਉਹਦੇ ਕੋਲ ਇੱਕ ਜੁੱਤੀ ਸੀ, ਉਹਨੇ ਪੰਡਿਤ ਦੇ ਸਿਰ ਤੇ ਉਹ ਜੁੱਤੀ ਕਈ ਵਾਰ ਮਾਰੀ ਆ।
ਬਹੁਤ ਵਾਰੀ ਮਾਰੀ ਆ ਤੇ ਉਹਦੇ ਤੇ ਉਹਦਾ ਕੋਈ ਵੱਸ ਨਾ ਚੱਲਿਆ। ਭੈੜੀ ਜਿਹੀ ਸੂਰਤ ਬਣਾ ਕੇ ਪੰਡਤ ਪਿੱਛੇ ਹਟ ਗਿਆ ਤੇ ਉੱਪਰ ਬਸ ਚਲਤ ਨਾ ਕੋ, ਹਟਿਓ ਬਿਸਰਤ ਪਾਛੇ ਸੋ। ਭੱਜਿਆ, ਸੰਤਾਂ ਕੋਲ ਆਇਆ ਤਾਂ ਵੇਖ ਕੇ ਬਹੁਤ ਹੱਸੇ, ਕਹਿੰਦੇ ਇੰਨੀ ਛੇਤੀ ਮੁੜ ਆਇਆ, ਗੁਰੂ ਨੇ ਧਾਰਨ ਕੀਤਾ। ਪੰਡਤ ਲੱਜਿਤ ਹੋ ਗਿਆ, ਸ਼ਰਮਿੰਦਾ ਹੋ ਕੇ ਬੋਲਿਆ, ਉਹ ਘਰ ਵਿੱਚ ਤਾਂ ਕੋਈ ਗੁਰੂ ਨਹੀਂ, ਇੱਕ ਬੀਬੀ ਰਹਿੰਦੀ ਆ, ਹਾਰ ਸ਼ਿੰਗਾਰ ਉਹਨੇ ਕੀਤਾ ਹੈ, ਦੇਖਣ ਨੂੰ ਬੜੀ ਸੋਹਣੀ ਆ, ਪਰ ਸੁਭਾਅ ਦੀ ਬੜੀ ਸਖਤ ਆ, ਬੜੀ ਹੰਕਾਰੀ ਹੋਈ ਆ। ਸੰਤ ਕਹਿਣ ਲੱਗੇ, ਉਹੀ ਤੇਰਾ ਗੁਰੂ ਆ ਜਿਹਦੇ ਨਾਲ ਤੂੰ ਮਨ ਲਾਇਆ ਹੋਇਆ, ਦਿਨ ਰਾਤ ਤੂੰ ਜਿਹਦੇ ਨਾਲ ਲਿਵ ਲਾਈ ਆ ਤੇ ਉਹਦੇ ਨਾਲ ਹੀ ਤੇਰਾ ਫਿਰ ਪ੍ਰੇਮ ਆ, ਉਹੀ ਤੇਰਾ ਗੁਰੂ ਆ ਜਿਹਨੂੰ ਆਪਾਂ ਸਦਾ ਚੇਤੇ ਕਰਦੇ ਰਹਿੰਦੇ ਆ। ਉਹਨੂੰ ਉਹ ਘਰ ਵਿੱਚ ਮਾਇਆ ਸਮਝੋ, ਲక్ష్ਮੀ ਆ ਉਹ ਤਾਂ, ਜਿਹਨੂੰ ਪ੍ਰਾਪਤ ਕਰਕੇ ਤੂੰ ਤ੍ਰਿਪਤ ਨਹੀਂ ਹੋਇਆ। ਤ੍ਰਿਸ਼ਨਾ ਤੇਰੇ ਅੰਦਰ ਇੰਨੀ ਵੱਧ ਗਈ ਜਿਹਦੇ ਨਾਲ ਤੂੰ ਝਗੜਦਾ ਲੜਦਾ, ਉਹਦੀਆਂ ਕਿਤਾਬਾਂ ਖੋਹ ਲੈਨਾ, ਆਪਦੇ ਊਠ ਤੇ ਲੱਦ ਲੈਨਾ। ਗੁਰੂ ਨਾਨਕ ਸਾਹਿਬ ਜੀ ਮੁਕਤੀ ਦੇ ਦਾਤੇ ਨੂੰ ਤਿਆਗ ਕੇ ਹੋਰਾਂ ਚੀਜ਼ਾਂ ਦੇ ਪ੍ਰੇਮ ਵਿੱਚ ਭਟਕਦਾ, ਜਾ ਗੁਰੂ ਤਾਂ ਤੈਨੂੰ ਮਿਲਿਆ ਹੋਇਆ। ਉਹ ਚਾਰ ਜਿਹੜੇ ਸਾਧੂ ਬੈਠੇ ਕਹਿਣ ਲੱਗੇ, ਬਾਬਾ ਨਾਨਕ ਜੀ ਤੇਰੇ ਗੁਰੂ ਆ, ਜਾ ਕੇ ਉਹਨਾਂ ਤੋਂ ਮਾਫੀ ਮੰਗ ਜਿਨ੍ਹਾਂ ਨੂੰ ਹੰਕਾਰ ਦੇ ਵਿੱਚ ਮਿਲਣ ਆਇਆ ਸੀ। ਮਨ ਵਿੱਚ ਸ਼ਰਧਾ ਧਾਰ, ਅਡੋਲਤਾ ਪਾਵੇਂਗਾ, ਨਹੀਂ ਤਾਂ ਫਿਰ ਸਾਰੀ ਜ਼ਿੰਦਗੀ ਊਠਾਂ ਦੀ ਪਿੱਠ ਤੇ ਕਿਤਾਬਾਂ ਲੱਦ ਕੇ ਲੰਘ ਜਾਵੇਗੀ, ਪਰ ਤੇਰੇ ਮਨ ਨੂੰ ਚੈਨ ਨਹੀਂ ਆਵੇਗਾ। ਜਾਓ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਧਾਰਨ ਕਰੋ, ਕਿਉਂ ਤੂੰ ਭਟਕ ਰਿਹਾ? ਉਹਨਾਂ ਦੇ ਪਾਸ ਜਾ ਕੇ ਮਾਫੀ ਮੰਗ, ਉਹਨਾਂ ਨੂੰ ਆਪਦਾ ਗੁਰੂ ਬਣਾ, ਤੇਰੀ ਗਤੀ ਹੋਵੇਗੀ, ਦੁਬਾਰਾ ਇਹ ਜਗਤ ਵਿੱਚ ਫੇਰਾ ਨਹੀਂ ਹੋਵੇਗਾ। ਜਦੋਂ ਚਾਰ ਸਾਧੂਆਂ ਨੇ ਉਹ ਪੰਡਤ ਨੂੰ ਸਾਰੀ ਗੱਲ ਸਮਝਾ ਦਿੱਤੀ ਆ ਕਿ ਗੁਰੂ ਸਾਹਿਬ ਜੀ ਨੇ ਤਾਂ ਤੈਨੂੰ ਇਸ਼ਾਰੇ ਮਾਤਰ ਸਮਝਾਇਆ ਸੀ ਵੀ ਤੇਰਾ ਹਜੇ ਗੁਰੂ, ਇਹ ਤੂੰ ਲక్ష్ਮੀ ਨੂੰ ਗੁਰੂ ਮੰਨਦਾ ਆਪਦਾ, ਇਹ ਲక్ష్ਮੀ, ਇਹ ਮਾਇਆ, ਇਹਨੂੰ ਆਪਦਾ ਗੁਰੂ ਸਮਝਿਆ ਹੋਇਆ, ਜਿਹਦੇ ਕਰਕੇ ਹਜੇ ਤੇਰੀ ਪ੍ਰੀਤ ਰੱਬ ਦੇ ਨਾਲ ਨਹੀਂ ਹੈਗੀ। ਸਾਧ ਸੰਗਤ ਜੀ, ਇਸ ਕਰਕੇ ਉਹ ਚਾਰ ਸੰਤ ਜਿਹੜੇ ਹਨ, ਉਹਨਾਂ ਨੇ ਬੜੇ ਪ੍ਰੇਮ ਨਾਲ ਫਿਰ ਪੰਡਤ ਨੂੰ ਸਮਝਾਇਆ। ਪੰਡਤ ਵਾਪਸ ਆਇਆ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਕਮਲਾਂ ਦੀ ਧੂੜੀ ਪ੍ਰਾਪਤ ਕੀਤੀ। ਹਿਰਦੇ ਵਿੱਚ ਜਿਹੜੀ ਹੰਕਾਰ, ਹਉਮੈ, ਹੰਗਤਾ, ਉਹ ਸਭ ਕੁਝ ਲੈ ਕੇ ਆਇਆ ਸੀ, ਸਭ ਕੁਝ ਸੜ ਕੇ ਸਵਾਹ ਹੋ ਗਿਆ। ਗੁਰੂ ਜੀ ਦੇ ਚਰਨ ਪੌਲ ਪ੍ਰਾਪਤ ਕਰਨ ਦਾ ਹੱਕਦਾਰ ਬਣਿਆ। ਤੇ ਗੁਰੂ ਮਹਾਰਾਜ ਨੇ ਬੜੇ ਪ੍ਰੇਮ ਨਾਲ ਕਿਹਾ, ਪੰਡਤ ਜੀ ਰਹਿੰਦੇ ਕਸ਼ਮੀਰ ਵਿੱਚੋਂ, ਠੰਡੇ ਇਲਾਕੇ ਵਿੱਚੋਂ, ਪਰ ਗਰਮ ਬੜੇ ਹੋ ਅੰਦਰੋਂ, ਸੁਭਾਅ ਬੜਾ ਗਰਮ ਆ, ਇਸ ਕਰਕੇ ਹੰਕਾਰ ਉਹਦੀ ਅਗਨੀ ਅੰਦਰ ਚੱਲਦੀ ਰਹਿੰਦੀ ਆ ਤੇ ਠੰਡੇ ਇਲਾਕੇ ਵਿੱਚ ਰਹਿ ਕੇ ਤਾਂ ਬੰਦੇ ਨੂੰ ਠੰਡਾ ਹੀ ਰਹਿਣਾ ਚਾਹੀਦਾ। ਗੁਰੂ ਜੀ ਨੇ ਉਹਦੀ ਭੈੜੀ ਮੱਤ ਨੂੰ ਦੂਰ ਕੀਤਾ, ਉਹਨੂੰ ਚਰਨਾਂ ਦੀ ਪਹੁਲ ਦਿੱਤੀ। ਜਦੋਂ ਕਪਾਟ ਖੁੱਲ੍ਹ ਗਏ ਪੰਡਤ ਦੇ, ਬਹੁਤ ਜ਼ਿਆਦਾ ਨਿਹਾਲ ਹੋਇਆ। ਇੱਕ ਧਰਮਸਾਲ ਬਣਵਾ ਕੇ ਉਹਨੂੰ ਉਹਦਾ ਸੇਵਾਦਾਰ ਥਾਪਿਆ, ਨਾਮਦਾਨ ਇਸ਼ਨਾਨ ਦ੍ਰਿੜ ਕਰਵਾਇਆ, ਕਿਉਂਕਿ ਪੜ੍ਹਿਆ ਲਿਖਿਆ ਤਾਂ ਸੀਗਾ, ਹੰਕਾਰ ਸੀ। ਪਰ ਮਹਾਰਾਜ ਨੇ ਹਉਮੈ ਦੂਰ ਕੀਤੀ। ਸਿੱਖੀ ਪੰਥ ਵਿੱਚ ਕਸ਼ਮੀਰ ਦੇ ਬਹੁਤ ਪਹਾੜੀ ਲੋਕ ਆ ਗਏ ਆ, ਲਿਵ ਲਾ ਕੇ ਸਤਿਗੁਰ ਦਾ ਸਿਮਰਨ ਕਰਦੇ। ਕਿਤਕ ਦਿਵਸ ਗੁਰ ਰਾਖਿਓ ਡੇਰਾ, ਭਾਉ ਭਗਤ ਵਿਸਤਾਰ ਘਨੇਰਾ। ਕਈ ਦਿਨ ਮਹਾਰਾਜ ਨੇ ਉੱਥੇ ਡੇਰਾ ਰੱਖਿਆ, ਪ੍ਰੇਮਾ ਭਗਤੀ ਦਾ ਵਿਸਥਾਰ ਕੀਤਾ। ਉਹਨਾਂ ਪਾਸੋਂ ਬੜਾ ਜ਼ੋਰ ਦੇ ਕੇ ਵਿਦਾ ਲਈ, ਕਿਉਂਕਿ ਭਾਈ ਬਾਲਾ ਜੀ ਕਹਿੰਦੇ ਜਦੋਂ ਮਹਾਰਾਜ ਕਹਿੰਦੇ ਅਸੀਂ ਜਾਣਾ, ਇਹ ਪੰਡਿਤ ਕਸ਼ਮੀਰੀ ਲੋਕ ਜਿਹੜੇ ਪਹਾੜੀ ਲੋਕ ਸੀਗੇ ਰੋਣ ਲੱਗ ਗਏ, ਬੈਰਾਗ 'ਚ ਆ ਗਏ। ਪਰ ਮਹਾਰਾਜ ਨੇ ਆਖਿਆ ਭਾਈ ਸਾਨੂੰ ਜਾਣਾ ਪੈਣਾ, ਕਿਉਂਕਿ ਜਿਸ ਤਰ੍ਹਾਂ ਇੱਥੇ ਸੰਗਤ ਹੋਈ ਆ, ਅੱਗੇ ਵੀ ਨਗਰ ਜਿਹੜੇ ਆ ਉਹ ਸੰਗਤ ਤੋਂ ਉੱਥੇ ਧਰਮਸ਼ਾਲਾ ਨਹੀਂ ਬਣੀਆਂ ਹੋਈਆਂ, ਇਹ ਕਾਰਜ ਬੜੇ ਜ਼ਰੂਰੀ ਆ। ਫਿਰ ਉਹ ਸਮਝ ਗਏ। ਅਨੇਕਾਂ ਲੋਕਾਂ ਦਾ ਉਧਾਰ ਮਹਾਰਾਜ ਨੇ ਕੀਤਾ, ਘਮੰਡੀਆਂ ਦੇ ਘਮੰਡ ਨੂੰ ਨਸ਼ਟ ਕੀਤਾ। ਅਨਕ ਨਰਨ ਕੋ ਕੀਨ ਉਧਾਰਾ, ਗਰਬਨ ਕੋ ਜਿਨ ਗਰਭ ਨਿਵਾਰਾ। ਵੱਡੇ ਵੱਡੇ ਪੰਡਤ ਕਸ਼ਮੀਰ ਦੇ ਵਿੱਚ ਰਹਿੰਦੇ ਸੀ, ਪਰ ਮਹਾਰਾਜ ਜੀ ਦਾ ਕੋਈ ਸਾਨੀ ਨਹੀਂ ਹੈ। ਦਰਿਆ ਸਿੰਧ ਤੋਂ ਪੱਚੀ ਕੋਹ ਉਰੇ ਇੱਕ ਸਥਾਨ ਆ ਜਿੱਥੇ ਕਈ ਕੋਹ ਉੱਚੇ ਪਹਾੜ ਨੇ। ਤੇ ਮਹਾਰਾਜ ਕਹਿੰਦੇ ਭਾਈ ਸਾਹਿਬ ਭਾਈ ਮਰਦਾਨਾ ਜੀ, ਮੈਨੂੰ ਆਖਿਆ ਭਾਈ ਬਾਲਾ ਜੀ ਕਹਿਣ ਲੱਗੇ ਹੁਣ ਉੱਥੇ ਆਪਾਂ ਚੱਲਾਂਗੇ। ਕਿਰਪਾ ਨਿਧਾਨ ਗੁਰੂ ਜੀ ਨੇ ਉਹ ਥਾਂ ਨੂੰ ਜਾ ਕੇ ਵੇਖਿਆ ਜਿੱਥੇ ਹਰੇ ਭਰੇ ਬ੍ਰੈਸ਼ਾ, ਹੇਠਾਂ ਸੁੰਦਰ ਥਾਲਾ, ਸਾਰੇ ਗੁਣਾਂ ਦੇ ਘਰ ਮਹਾਰਾਜ ਉੱਥੇ ਜਾ ਕੇ ਬੈਠ ਗਏ ਆ, ਸਜ ਗਏ ਆ। ਸਹਿਜ ਸੁਭਾਅ ਕਾਫੀ ਸਮਾਂ ਗੁਰੂ ਜੀ ਨੂੰ ਰਹਿੰਦਿਆਂ ਬੀਤ ਗਿਆ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਹੋਈ, ਪੰਡਤ ਜੀ ਉਹਨਾਂ ਦਾ ਹੰਕਾਰ ਦੂਰ ਹੋ ਗਿਆ ਤੇ ਕਸ਼ਮੀਰੀ ਲੋਕ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਪ੍ਰੇਮ ਭਗਤੀ ਜਾਗੀ ਹੈ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਇਹ ਤਾਂ ਅਕਾਲ ਪੁਰਖ ਦਾ ਤਰਸ ਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਪਿਛਲੇ ਕੀਤੇ ਕਰਮਾਂ ਦੀ ਭਾਈ ਸਾਹਿਬ ਜੀ ਅਮਲਾਂ ਦੀ ਕਰੂੰਬਲੀ ਫੁੱਟ ਪੈਂਦੀ ਆ, ਬੰਦੇ ਨੂੰ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਆ, ਰਸ ਦੀ, ਤੇ ਉਹਦੇ ਵਿੱਚ ਜਿਹੜੇ ਅੰਧੇਰ ਹੁੰਦੇ ਆ, ਵਿਕਾਰ ਹੁੰਦੇ ਆ, ਸਾਰੇ ਦੂਰ ਹੋ ਜਾਂਦੇ ਆ, ਤੇ ਫਿਰ ਜਨਮਾਂ ਜਨਮਾਂ ਦਾ ਸੁੱਤਾ ਬੰਦਾ ਜਾਗ ਪੈਂਦਾ। ਬਸ ਇਹੀ ਘਟਨਾ ਇੱਥੋਂ ਦੇ ਆਜੜੀ ਤੇ ਇੱਥੋਂ ਦੇ ਉਹ ਪੰਡਤ ਦੇ ਨਾਲ ਹੋਈ ਆ। ਇਹਨੇ ਚਲੋ ਧਾਰਮਿਕ ਕਿਤਾਬਾਂ ਤਾਂ ਬਹੁਤ ਪੜ੍ਹੀਆਂ ਸੀਗੀਆਂ, ਪੁਸਤਕਾਂ ਦਾ ਅਧਿਐਨ ਵੀ ਕੀਤਾ ਸੀ, ਪਰ ਉਹਦੇ ਅੰਦਰ ਨਾਮ ਦੀ ਕਮੀ ਸੀ ਜੋ ਹੁਣ ਪੂਰੀ ਹੋ ਗਈ ਆ। ਤਾਂ ਇਸ ਤਰ੍ਹਾਂ ਭਾਈ ਸਿੱਖੀ ਮਗ ਮੈਂ ਬਹੁ ਨਰ ਆਏ, ਸਿਮਰੇ ਸਤਿਗੁਰ ਕੋ ਲਿਵ ਲਾਏ। ਕਸ਼ਮੀਰ ਦੇ ਲੋਕਾਂ ਦੇ ਅੰਦਰ ਜੇ ਅੱਜ ਆਪਾਂ ਦੇਖਦੇ ਹਾਂ, ਆਪਾਂ ਕਹਿੰਦੇ ਕਈ ਵਾਰੀ ਕਿ ਪਹਾੜਾਂ ਤੱਕ ਸਿੱਖ ਜਿਹੜੇ ਆ ਵੱਸਦੇ ਆ, ਉਹ ਗੁਰੂ ਨਾਨਕ ਸਾਹਿਬ ਜੀ ਖੁਦ ਚੱਲ ਕੇ ਗਏ। ਉੱਥੋਂ ਦੇ ਲੋਕਾਂ ਨੂੰ ਮਹਾਰਾਜ ਨੇ ਇਹ ਸਿੱਖੀ ਬਖਸ਼ੀ, ਤਾਂ ਹੀ ਅੱਜ ਸਿੱਖੀ ਇੰਨੀ ਦੂਰ ਦੂਰ ਤੱਕ ਫੈਲੀ ਹੋਈ ਆ। ਦੇਸ਼ਾਂ ਵਿਦੇਸ਼ਾਂ ਵਿੱਚ ਖਾਲਸਾ ਪੰਥ ਜਿਹੜਾ ਕਾਇਮ ਆ ਸਾਧ ਸੰਗਤ ਜੀ, ਇਹ ਸਾਹਿਬ ਸ੍ਰੀ Guru Nanak Dev Ji ਦਾ ਤਰਸ ਸੀ ਜੋ ਕਸ਼ਮੀਰੀ ਲੋਕਾਂ ਉੱਪਰ ਮਹਾਰਾਜ ਨੇ ਕੀਤਾ। ਤਾਂ ਇਹ ਕਸ਼ਮੀਰੀ ਲੋਕ ਕਿਵੇਂ ਮਹਾਰਾਜ ਦੇ ਸਿੱਖ ਬਣੇ, ਧਰਮਸਾਲ ਬਣੀ, ਪੰਡਤ ਨੂੰ ਸੇਵਾਦਾਰ ਮੁਖੀ ਉੱਥੋਂ ਦਾ ਥਾਪਿਆ ਗਿਆ, ਕਿਉਂਕਿ ਪੜ੍ਹਿਆ ਲਿਖਿਆ ਸੀ, ਸੇਧ ਦੇ ਸਕਦਾ ਸੀ, ਤੇ ਹੁਣ ਉਹ ਚਰਨਾਂ ਦੀ ਪੌਲ ਲੈ ਕੇ ਸੁਨਿਮਰ ਹੋ ਗਿਆ। ਗੁਰੂ ਮਹਾਰਾਜ ਕਿਰਪਾ ਕਰਨ। ਕੀਤੀ ਵਿਚਾਰ ਹਿਰਦਿਆਂ 'ਚ ਵਸੇ ਗੁਰ ਸ਼ਬਦਾਂ ਦੀ ਕਮਾਈ ਕਰਕੇ ਅਸੀਂ ਵੀ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਸਾਡੇ ਅੰਦਰ ਵੀ ਹੰਕਾਰ ਹੈ ਤਾਂ ਉਹ ਪੰਡਤ ਜਿਹੜਾ ਹੰਕਾਰ ਕਰਦਾ ਸੀ, ਪਰ ਮਹਾਰਾਜ ਦੇ ਦਰਸ਼ਨ ਕਰਕੇ ਉਹਨੇ ਛੱਡ ਦਿੱਤਾ। ਜਿਵੇਂ ਆਜੜੀ ਸਖਤ ਬਚਨ ਬੋਲਦਾ ਸੀ, ਜੇ ਅਸੀਂ ਵੀ ਸਖਤ ਬਚਨ, ਕੌੜੇ ਬਚਨ ਕਹਿ ਕਹਿੰਦੇ ਹਾਂ, ਤਾਂ ਮਿੱਠ ਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਇਹ ਸੁਭਾਅ ਬਣਾ ਕੇ ਆਪਦੀ ਜ਼ਿੰਦਗੀ ਨੂੰ ਸਫਲਾ ਬਣਾਉਣਾ ਕਰੀਏ ਜੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।